Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਸਵਾਮੀ ਵਿਵੇਕਾਨੰਦ ਕਾਲਜ ਨਰਸਿੰਗ ਹ- ਹਸਪਤਾਲ ਹੈ ਮਲੇਰਕੋਟਲਾ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਅੱਜ ਕਾ- ਕਾਲਜ ਦੀਆਂ ਸਟੂਡੈਂਟਾਂ ਨੇ ਧਰਨਾ ਲਾਇਆ ਸੀ ਤੇ ਇਹ ਕਾਫੀ ਇਲਜ਼ਾਮ ਵੀ ਲਾਏ ਗਏ ਨੇ। ਤੇ ਅਸੀਂ ਇੱਥੇ Punjab Live eighteen News ਦੀ ਟੀਮ ਇੱਥੇ ਖੜੀ ਹੈ, ਜਿੱਥੇ ਤੁਸੀਂ ਦੇਖੋਗੇ ਗੇਟ ਲਾਏ ਹੋਏ ਨੇ ਤੇ ਪੱਤਰਕਾਰਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ ਦੇ।
Khanna ਦੇ ਨਜ਼ਦੀਕ ਭਾਜਪਾ ਆਗੂ ਦੇ ਨਰਸਿੰਗ ਕਾਲਜ ਦੇ ਵਿਦਿਆਰਥੀਆਂ ਨੇ ਸੜਕ ਤੇ ਲਾਇਆ ਧਰਨਾ ਅਤੇ ਕੀਤਾ ਰੋਡ ਜਾਮ। ਵਿਦਿਆਰਥੀਆਂ ਨੇ ਲਾਏ ਗੰਭੀਰ ਦੋਸ਼ ਕਿ ਨਕਲ ਕਰਵਾਉਣ ਦੇ ਪੈਸੇ ਨਾ ਦੇਣ ਵਾਲੇ ਬੱਚੇ ਕੀਤੇ ਗਏ ਫੇਲ। ਵਿਦਿਆਰਥੀਆਂ ਨੇ ਦਿੱਤੀ ਚੇਤਾਵਨੀ, ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅੰਦੋਲਨ ਕੀਤਾ ਜਾਏਗਾ ਹੋਰ ਤੇਜ਼। ਨਮਸਕਾਰ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ।
ਫੀਸਾਂ ਲੈਂਦੇ ਨੇ ਜੀ, ਬੱਚਿਆਂ ਨੇ ਇੰਨਾ ਫੇਲ ਕਰਤਾ। ਸਾਰੇ ਬੱਚੇ ਅੱਸੀ ਅੱਸੀ ਬਿਆਸੀ ਦੇ ਵਿੱਚੋਂ ਬੱਚੇ ਸਾਰੇ ਫੇਲ ਨੇ।
ਦਿਹਾੜੀ ਵਾਲੇ ਆਦਮੀ।
ਸਾਰੇ ਦਿਹਾੜੀ ਵਾਲੇ ਬੱਚੇ ਨੇ, ਇੰਨੀਆਂ ਫੀਸਾਂ ਲੈਂਦੇ ਨੇ ਇਹ ਬਹੁਤ ਜ਼ਿਆਦਾ। ਇੱਕ ਦਿਨ ਫੀਸ ਲੇਟ ਹੋ ਜਾਂਦੀ ਹੈ, ਫਾਈਨ ਨੀਰਾ ਲੈਂਦੇ ਨੇ। ਉੱਤੇ ਵੀ ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਡੇ ਘਰ ਸੀਲ ਕਰਵਾ ਦਾਂਗੇ ਅਸੀਂ। ਇੱਥੇ ਹੀ ਖੜੇ ਨੇ।
ਇਹ ਪ੍ਰਾਈਵੇਟ ਕਾਲਜ ਹੈ ਇਹ?
ਹਾਂਜੀ, ਪ੍ਰਾਈਵੇਟ ਕਾਲਜ ਹੈ।
ਸਰ, ਮਤਲਬ ਜਿਹੜੇ ਪਾਰਕ 'ਚ ਕੈਮਰਾ ਲੱਗਿਆ ਹੋਇਆ, ਉੱਧਰ ਨਹੀਂ ਬਿਠਾਇਆ, ਇੱਧਰਲੀ ਸਾਈਡ ਬਿਠਾਇਆ ਗਿਆ।
ਇਹ ਕਿਸੇ ਤੋਂ ਮੰਗੇ ਗਏ ਸੀਗੇ?
ਯੈਸ ਸਰ, ਸਾਰਿਆਂ ਤੋਂ ਮੰਗੇ ਨੇ ਚੀਟਿੰਗ ਕਰਾਉਣ ਦੇ।
ਕਿਹਨਾਂ ਨੇ ਮੰਗੇ ਨੇ ਤੇ ਕਦੋਂ ਮੰਗੇ?
ਪ੍ਰਿੰਸੀਪਲ ਮੈਮ ਨੇ ਮੰਗੇ ਨੇ ਜਦ ਫਾਈਨਲ ਚੀਟਿੰਗ ਬਣਾਉਣ ਨੂੰ ਸਰ, ਵੀ ਅਸੀਂ ਤੁਹਾਨੂੰ ਪਾਸ ਕਰਾਵਾਂਗੇ। ਚਾਰ ਚਾਰ ਹਜ਼ਾਰ ਲਿਆ ਸਰ ਹਰ ਇੱਕ
ਕਾਲਜ ਦੇ ਐਮਡੀ ਨੇ ਸਾਨੂੰ ਧਮਕੀ ਦਿੱਤੀ ਹੈ, ਕਹਿੰਦੇ ਮੈਂ ਬੀਜੇਪੀ ਦਾ ਆਗੂ ਹਾਂ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੈਗੇ।
ਮੈਂ ਕਿਸੇ ਤੋਂ ਪੰਜ ਹਜ਼ਾਰ ਰੁਪਇਆ ਨਹੀਂ ਫੜਿਆ, ਮੇਰਾ ਸਾਰਾ ਆਫਿਸ ਵਾਲਾ ਸਟਾਫ ਬੁਲਾ ਲਓ। ਮੈਂ ਕੋਈ
ਡਿਗਰੀ ਨਹੀਂ ਹੈਗੀ ਤੁਹਾਡੇ ਕੋਲ ਵੀ ਜਿਹੜੇ ਮਾਨਤਾ ਪ੍ਰਾਪਤ ਕਾਲਜ ਨਹੀਂ ਹੈਗਾ, ਇਹ ਕੀ ਵਜ੍ਹਾ ਜੀ?
ਕੌਣ ਕਹਿੰਦਾ ਡਿਗਰੀ ਨਹੀਂ ਹੈਗੀ ਮੇਰੇ ਕੋਲ?
ਤੁਹਾਡੇ ਕੋਲ ਡਿਗਰੀ ਨਹੀਂ ਹੈਗੀ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਮੈਂ ਪ੍ਰੋਟੈਸਟ ਦਿਖਾਵਾਂ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ, ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਸਵਾਮੀ ਵਿਵੇਕਾਨੰਦ ਕਾਲਜ ਨਰਸਿੰਗ ਹ- ਹਸਪਤਾਲ ਹੈ ਮਲੇਰਕੋਟਲਾ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਅੱਜ ਕਾ- ਕਾਲਜ ਦੀਆਂ ਸਟੂਡੈਂਟਾਂ ਨੇ ਧਰਨਾ ਲਾਇਆ ਸੀ ਤੇ ਇੱਥੇ ਮ- ਕਾਫੀ ਇਲਜ਼ਾਮ ਵੀ ਲਾਏ ਗਏ ਨੇ। ਤੇ ਅਸੀਂ ਇੱਥੇ Punjab Live eighteen News ਦੀ ਟੀਮ ਇੱਥੇ ਖੜੀ ਹੈ, ਜਿੱਥੇ ਤੁਸੀਂ ਦੇਖੋਗੇ ਗੇਟ ਲਾਏ ਹੋਏ ਨੇ ਤੇ ਪੱਤਰਕਾਰਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ- ਦੇ- ਦਿਆ ਜਾ ਰਿਹਾ।
Khanna ਦੇ ਨਜ਼ਦੀਕ ਭਾਜਪਾ ਆਗੂ ਦੇ ਨਰਸਿੰਗ ਕਾਲਜ ਦੇ ਵਿਦਿਆਰਥੀਆਂ ਨੇ ਸੜਕ ਤੇ ਲਾਇਆ ਧਰਨਾ ਅਤੇ ਕੀਤਾ ਰੋਡ ਜਾਮ। ਵਿਦਿਆਰਥੀਆਂ ਨੇ ਲਾਏ ਗੰਭੀਰ ਦੋਸ਼ ਕਿ ਨਕਲ ਕਰਵਾਉਣ ਦੇ ਪੈਸੇ ਨਾ ਦੇਣ ਵਾਲੇ ਬੱਚੇ ਕੀਤੇ ਗਏ ਫੇਲ। ਵਿਦਿਆਰਥੀਆਂ ਨੇ ਦਿੱਤੀ ਚੇਤਾਵਨੀ, ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅੰਦੋਲਨ ਕੀਤਾ ਜਾਏਗਾ ਹੋਰ ਤੇਜ਼। ਨਮਸਕਾਰ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ।
ਅੱਜ ਖੰਨਾ ਵਿਖੇ ਭਾਜਪਾ ਆਗੂ ਦੇ ਨਰਸਿੰਗ ਕਾਲਜ ਫੈਜ਼ਗੜ੍ਹ 'ਚ ਅੱਜ ਵਿਦਿਆਰਥੀਆਂ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ ਅਤੇ ਸੜਕ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਜਾਮ ਲਗਾ ਦਿੱਤਾ ਗਿਆ। ਵਿਦਿਆਰਥੀਆਂ ਨੇ ਕਾਲਜ ਪ੍ਰਬੰਧਕਾਂ ਤੇ ਗੰਭੀਰ ਦੋਸ਼ ਲਗਾਇਆ ਤੇ ਕਿਹਾ ਕਿ ਨਕਲ ਕਰਵਾਉਣ ਲਈ ਪੈਸੇ ਮੰਗਣ ਅਤੇ ਪੈਸੇ ਨਾ ਦੇਣ ਵਾਲਿਆਂ ਨੂੰ ਫੇਲ ਕਰ ਦਿੱਤਾ ਗਿਆ। ਇਸ ਰੋਸ ਨੂੰ ਪ੍ਰਗਟਾਉਂਦੇ ਹੋਏ ਵਿਦਿਆਰਥੀਆਂ ਨੇ ਖੰਨਾ ਮਲੇਰਕੋਟਲਾ ਰੋਡ ਤੇ ਫੈਜ਼ਗੜ੍ਹ ਦੇ ਨੇੜੇ ਕਾਲਜ ਅੱਗੇ ਸੜਕ ਤੇ ਧਰਨਾ ਲਾਇਆ ਅਤੇ ਸਰਟੀਫਿਕੇਟ ਅਤੇ ਫੀਸ ਵਾਪਸੀ ਦੀ ਮੰਗ ਕੀਤੀ। ਜੀਐਨਐਮ ਦੂਜੇ ਸਾਲ ਦੀ ਵਿਦਿਆਰਥਣ ਤਨਪ੍ਰੀਤ ਕੌਰ ਨੇ ਦੱਸਿਆ ਕਿ ਕਾਲਜ ਵਿੱਚ ਬ- ਬੱਚਿਆਂ ਤੋਂ ਚਾਰ ਹਜ਼ਾਰ ਰੁਪਏ ਪ੍ਰਤੀ ਵਿਦਿਆਰਥੀ ਮੰਗੇ ਗਏ ਸਨ। ਸਾਨੂੰ ਕਿਹਾ ਗਿਆ ਸੀ ਕਿ ਇਹ ਪੈਸੇ ਨਕਲ ਕਰਾਉਣ ਲਈ ਹਨ। ਜਿਨ੍ਹਾਂ ਨੇ ਪੈਸੇ ਦੇ ਦਿੱਤੇ, ਉਹਨਾਂ ਦੇ ਅਸੈਸਮੈਂਟ 'ਚ ਵਧੇਰੇ ਨੰਬਰ ਲਾਏ ਗਏ, ਜਦ ਕਿ ਜਿਹੜੇ ਵਿਦਿਆਰਥੀਆਂ ਨੇ ਪੈਸੇ ਨਹੀਂ ਦਿੱਤੇ ਦੇ ਸਕੇ, ਉਹਨਾਂ ਨੂੰ ਫੇਲ ਕਰ ਦਿੱਤਾ ਗਿਆ। ਇਸ ਦੌਰਾਨ ਇੱਕ ਹੋਰ ਵਿਦਿਆਰਥਣ ਮਨਪ੍ਰੀਤ ਕੌਰ ਨੇ ਦੱਸਿਆ ਕਿ ਕਾਲਜ ਦੇ ਐਮਡੀ, ਜੋ ਕਿ ਭਾਜਪਾ ਆਗੂ ਹਨ, ਅਕਸਰ ਵਿਦਿਆਰਥੀਆਂ ਨੂੰ ਆਪਣਾ ਰੁਤਬਾ ਦੱਸ ਕੇ ਡਰਾਉਂਦੇ ਧਮਕਾਉਂਦੇ ਰਹਿੰਦੇ ਹਨ। ਵਿਦਿਆਰਥੀਆਂ ਨੇ ਕਿਹਾ ਕਿ ਇਹ ਸਿੱਧਾ ਸਿੱਖਿਆ ਤੇ ਹੱਕਾਂ ਤੇ ਹਮਲਾ ਹੈ ਅਤੇ ਉਹ ਆਪਣੇ ਹੱਕਾਂ ਦੀ ਰੱਖਿਆ ਲਈ ਲੰਬੀ ਲੜਾਈ ਲੜਨ ਲਈ ਤਿਆਰ ਹਨ। ਦੂਜੇ ਪਾਸੇ ਜਦ ਮੀਡੀਆ ਵੱਲੋਂ ਕਾਲਜ ਪ੍ਰਬੰਧ ਪ੍ਰਸ਼ਾਸਨ ਤੋਂ ਇਸ ਸੰਬੰਧੀ ਸਪਸ਼ਟਤਾ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਐਮਡੀ ਦੀ ਪਤਨੀ ਵੱਲੋਂ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ ਗਿਆ ਅਤੇ ਪ੍ਰਿੰਸੀਪਲ ਨੇ ਤਾਂ ਵਿਦਿਆਰਥੀਆਂ ਦੇ ਨਾਲ ਮੀਡੀਆ ਨਾਲ ਵੀ ਪੁਲਿਸ ਦੇ ਸਾਹਮਣੇ ਹੀ ਬਦਸਲੂਕੀ ਕਰਦਿਆਂ ਕਿਹਾ ਕਿ ਉਹਨਾਂ ਨੇ ਕਿਸੇ ਤੋਂ ਪੈਸੇ ਨਹੀਂ ਲਏ। ਜਦੋਂ ਕਾਲਜ ਦੀ ਮਾਨਤਾ ਨੂੰ ਲੈ ਕੇ ਵਿਦਿਆਰਥੀਆਂ ਨੇ ਸਵਾਲ ਚੁੱਕੇ ਤਾਂ ਪ੍ਰਿੰਸੀਪਲ ਨੇ ਕਿਹਾ ਕਿ ਉਹ ਜਨਤਕ ਤੌਰ ਤੇ ਸਬੂਤ ਨਹੀਂ ਦਿਖਾ ਸਕਦੇ। ਪੂਰੇ ਮਾਮਲੇ ਨੇ ਸਥਾਨਕ ਪੱਧਰ ਤੇ ਹਲਚਲ ਮਚਾ ਦਿੱਤੀ ਹੈ ਅਤੇ ਹੁਣ ਇੰਤਜ਼ਾਰ ਹੈ ਪੰਜਾਬ ਨਰਸਿੰਗ ਕੌਂਸਲ ਅਤੇ ਪ੍ਰਸ਼ਾਸਨ ਵੱਲੋਂ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ। ਵਿਦਿ- ਵਿਦਿਆਰਥੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅੰਦੋਲਨ ਹੋਰ ਤੇਜ਼ ਕੀਤਾ ਜਾਵੇਗਾ।
ਤੁਸੀਂ ਕਾਲਜ ਦੇ ਵਿੱਚ ਪ੍ਰੋਟੈਸਟ ਕਰ ਰਹੇ ਹੋ, ਵਜ੍ਹਾ ਕੀ ਹੈ?
ਵਜ੍ਹਾ ਇਹ ਹੈ ਸਰ, ਅਸੀਂ ਥਿਊਰੀ ਚੋਂ ਪਾਸ ਆ ਤੇ ਸਾਡੀ ਅਸੈਸਮੈਂਟ ਅੱਠ ਸੱਤ ਸੱਤ ਨੰਬਰ ਗਈ ਹੋਈ ਆ, ਜਦ ਕਿ ਸਾਡੇ ਥਿਊਰੀ ਚੋਂ ਪੰਜਾਹ ਤੋਂ ਉੱਪਰ ਮਾਰਕਸ ਨੇ ਸਾਰੇ ਸਬਜੈਕਟ ਤੋਂ।
ਨਹੀਂ, ਫਿਰ ਅੱਜ ਕੀ ਲੋੜ ਪੈ ਗਈ ਤੁਹਾਨੂੰ?
ਸਰ, ਅੱਜ ਇਹ ਲੋੜ ਪਈ ਆ ਕਿ ਸਾਡੇ ਜਿੱਦ ਨਾਲ ਅਸੈਸਮੈਂਟ ਘੱਟ ਲਾਈ ਗਈ ਆ ਤੇ ਜਿਹੜੇ ਬਾਕੀ ਮੈਮ ਦੇ ਮਤਲਬ ਜ਼ਿਆਦਾ ਚਹੀਤੇ ਨੇ, ਚਾਰ ਪੰਜ ਹੈਗੇ ਨੇ ਸਰ ਸਟੂਡੈਂਟ ਜਿਹੜੇ ਪੈਸੇ ਦਿੰਦੇ ਨੇ, ਉਹਨਾਂ ਦੀ ਅਸੈਸਮੈਂਟ ਸਤਾਰਾਂ ਅਠਾਰਾਂ ਅਠਾਰਾਂ ਗਈ ਹੋਈ ਆ।
ਇਹ ਪੈਸੇ ਕਿਸੇ ਤੋਂ ਮੰਗੇ ਗਏ ਸੀਗੇ?
ਯੈਸ ਸਰ, ਸਾਰਿਆਂ ਤੋਂ ਮੰਗੇ ਨੇ ਚੀਟਿੰਗ ਕਰਾਉਣ ਦੇ।
ਕਿਹਨਾਂ ਨੇ ਮੰਗੇ ਨੇ ਤੇ ਕਦੋਂ ਮੰਗੇ?
ਪ੍ਰਿੰਸੀਪਲ ਮੈਮ ਨੇ ਮੰਗੇ ਨੇ ਜਦ ਫਾਈਨਲ ਪੇਪਰ ਸੀ ਅਹ, ਤੇ ਉਦੋਂ ਮੰਗੇ ਸੀਗੇ। ਉਹ ਵੀ ਸਰ ਮਤਲਬ ਜਿਹੜੇ ਪਾਰਕ 'ਚ ਕੈਮਰਾ ਲੱਗਿਆ ਹੋਇਆ ਉੱਧਰ ਨਹੀਂ ਬਿਠਾਇਆ, ਇੱਧਰਲੀ ਸਾਈਡ ਬਿਠਾਇਆ ਗਿਆ।
ਨਹੀਂ, ਕੀ ਕਹਿੰਦੇ, ਕੀ ਪੈਸੇ ਕਿਉਂ ਮੰਗੇ ਗਏ? ਕੁਛ ਤਾਂ ਕਿਹਾ ਹੋਣਾ।
ਵੀ ਚੀਟਿੰਗ ਚੀਟਿੰਗ ਬਣਾਉਣ ਨੂੰ ਸਰ, ਵੀ ਅਸੀਂ ਤੁਹਾਨੂੰ ਪਾਸ ਕਰਾਵਾਂਗੇ। ਚਾਰ ਚਾਰ ਹਜ਼ਾਰ ਲਿਆ ਸਰ ਹਰ ਇੱਕ ਸਟੂਡੈਂਟ ਤੋਂ।
ਤੇ ਤੁਸੀਂ ਕਿੰਨਿਆਂ ਨੇ ਨਹੀਂ ਦਿੱਤਾ?
ਸਰ ਅਸੀਂ ਨਹੀਂ ਦਿੱਤਾ, ਅਸੀਂ ਦਸ ਗਿਆਰਾਂ ਹੈਗੇ ਆ ਸਰ ਜਿਨ੍ਹਾਂ ਨੇ ਨਹੀਂ ਦਿੱਤਾ।
ਤੇ ਫਿਰ ਉਹਦਾ ਕੀ ਇੰਪੈਕਟ ਪਿਆ ਹੁਣ?
ਇੰਪੈਕਟ ਸਰ ਇਹੀ ਪਿਆ ਵੀ ਸਾਡੀ ਅਸੈਸਮੈਂਟ ਇੱਕ ਸਬਜੈਕਟ ਤੋਂ ਲੋ ਗਈ ਆ, ਜਦ ਕਿ ਸਾਡੇ ਪੰਜਾਹ ਤੋਂ ਉੱਪਰ ਉਹਦੇ ਮਾਰਕਸ ਨੇ, ਥਿਊਰੀ ਚ ਅਸੀਂ ਪਾਸ ਆ, ਅਸੈਸਮੈਂਟ ਕਰਕੇ ਸਾਡੀ ਰਿਪੇਅਰ ਆਈ ਆ। ਇਹ ਸਾਰਾ ਕੁਝ ਪ੍ਰਿੰਸੀਪਲ ਮੈਮ ਨੇ ਕੀਤਾ ਹੈ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਚੀਟਿੰਗ ਪਹਿਲਾਂ ਕਰਵਾਉਂਦੇ ਨੇ ਇੱਥੇ?
Yes sir.
ਕਦੋਂ ਤੋਂ ਤੁਸੀਂ ਦੇਖਿਆ ਇਸ ਤਰ੍ਹਾਂ ਦਾ ਮਾਹੌਲ ਜਿਹੜਾ?
ਸਾਨੂੰ ਸਰ ਡੇਢ ਸਾਲ ਹੋ ਗਿਆ, ਜਦ ਦੀ ਸਟਾਰਟਿੰਗ ਤੋਂ ਆਹੀ ਕੁਝ ਹੋ ਰਿਹਾ।
ਤੇ ਹੁਣ ਕਿੰਨੇ ਬੱਚਿਆਂ ਦੇ ਰਿਜ਼ਲਟ ਤੇ ਅਸਰ ਪਿਆ ਵਾ, ਕਿਹੜੇ ਕਿਹੜੇ ਕੋਰਸ ਨੇ?
A N M sir, A N M ਦੇ ਤੇ ਜੀਐਨਐਮ ਸੈਕੰਡ ਈਅਰ ਸਾਡੀ ਹੈਗੀ ਆ, ਜੀਐਨਐਮ ਫਸਟ ਈਅਰ।
ਤੇ ਜਿਹੜਾ ਤੁਸੀਂ ਇਹ ਬੈਨਰ ਫੜਿਆ ਹੋਇਆ, ਇਹ ਕੌਣ ਲੋਕ ਨੇ ਜਿਹੜੇ?
ਬਲਜਿੰਦਰ ਸਰ ਐਮਡੀ ਸਰ ਨੇ, ਅਮਿਤਾ ਮੈਮ ਹੈਗੇ ਨੇ ਪ੍ਰਿੰਸੀਪਲ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਸਰ ਅਸੀਂ ਇਹ ਕਰਦੇ ਹਾਂ, ਅਸੀਂ ਐਗਜ਼ਾਮ ਨਹੀਂ ਦੇਣਾ, ਕਿਉਂਕਿ ਅਸੀਂ ਜਦ ਉੱਥੋਂ ਥਿਊਰੀ ਤੋਂ ਹੀ ਪਾਸ, ਅਸੀਂ ਐਗਜ਼ਾਮ ਕਿਉਂ ਦਈਏ?
ਜਦੋਂ ਤੁਸੀਂ ਉਹਦੇ ਪ੍ਰੋਟੈਸਟ ਕਰਨਾ, ਤੁਹਾਡੀ ਕੋਈ ਇੱਥੇ ਕੋਈ ਗੱਲਬਾਤ ਸੁਣਨ ਆਇਆ ਨਹੀਂ ਆ?
ਨੋ ਸਰ, ਆ ਦੇਖੋ ਹੁਣ ਆ ਰਹੇ ਨੇ। ਹੁਣ ਵੀ ਨਹੀਂ, ਹੁਣ ਵੀ ਨਹੀਂ ਸਰ, ਹੁਣ ਵੀ ਕੰਨ ਤੋਂ ਫੋਨ ਲੈ ਰਹੇ ਉਹਨਾਂ ਦੇ।
ਠੀਕ।
ਕਿਉਂ ਕਿਉਂ ਕੰਮ ਕਰਾਈਏ, ਕਿਉਂ ਕੰਮ ਕਰਾਈਏ ਅਸੀਂ ਨਾ?
ਕੀ ਕਹਿਣਾ ਤੁਹਾਡੇ ਕਾਲਜ ਦੇ ਐਮਡੀ ਕੌਣ ਨੇ?
ਸਰ, ਸਾਡੇ ਕਾਲਜ ਦੇ ਐਮਡੀ ਨੇ ਸਾਨੂੰ ਧਮਕੀ ਦਿੱਤੀ ਹੈ, ਕਹਿੰਦੇ ਮੈਂ ਬੀਜੇਪੀ ਦਾ ਆਗੂ ਹਾਂ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੈਗੇ।
ਕੌਣ ਨੇ ਕਾਲਜ ਦੇ?
ਬਲਜਿੰਦਰ ਸਿੰਗਲਾ। ਹਾਂਜੀ, ਸਾਨੂੰ ਬੱਚਿਆਂ ਨੂੰ ਕਹਿੰਦਾ ਕਹਿੰਦਾ ਮੈਂ ਬੀਜੇਪੀ ਦਾ ਆਗੂ ਕਹਿੰਦਾ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੈਗੇ। ਸਰ, ਅਸੀਂ ਇਹ ਚਾਹੁੰਦੇ ਹਾਂ ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਸੁਧਾਰਨ, ਸਾਡੀ ਅਸੈਸਮੈਂਟ ਲੈ ਕੇ ਭੇਜਣ, ਅਸੀਂ ਪੇਪਰ ਦੁਬਾਰਾ ਨਹੀਂ ਦੇਣਾ ਹੈਗਾ। ਜੇ ਅਸੀਂ ਪੇਪਰ ਦੁਬਾਰਾ ਦੇਣਾ, ਇਹਨਾਂ ਨੂੰ ਵੱਧ ਪੈਸਾ ਜਾਂਦਾ ਹੈ ਉਹਦਾ।
ਮੈਡਮ, ਇਹ ਕੀ- ਤੁਹਾਡੇ ਕਾਲਜ 'ਚ ਜਿਹੜਾ ਪ੍ਰੋਟੈਸਟ ਚੱਲ ਰਿਹਾ, ਕੀ ਵਜ੍ਹਾ ਕੀ ਹੈ ਜੀ?
ਬੱਚਿਆਂ ਨੂੰ ਪੁੱਛ ਲਓ।
ਨਹੀਂ, ਨਕਲ ਦੇ ਕਹਿ ਰਹੇ ਪੰਜ ਪੰਜ ਹਜ਼ਾਰ ਰੁਪਏ ਮੰਗਿਆ ਰਿਹਾ ਕਿ ਨਕਲ ਹੋ
ਮੈਨੂੰ ਇਹਦੇ ਬਾਰੇ ਪਤਾ ਨਹੀਂ, ਮੈਂ ਤਾਂ ਹੁਣੇ ਨਵੇਂ। ਭਾਈ ਸਾਹਿਬ, ਮੈਂ ਨਹੀਂ ਹੈਗੀ, ਮੈਂ ਨਹੀਂ ਹੈਗੀ।
ਮੈਡਮ, ਇਹ ਕੀ ਵਜ੍ਹਾ ਕੀ ਹੈ ਜੀ ਜਿਹੜੀ ਇੱਥੇ ਕਾਲਜ ਵਿੱਚ ਇੰਨਾ ਪ੍ਰੋਟੈਸਟ ਹੋ ਰਿਹਾ ਅੱਜ?
ਬਲਜਿੰਦਰ ਸਰ ਆਉਣਗੇ ਜਾਂ ਤਾਂ ਉਹਨਾਂ ਨੂੰ ਬੁਲਾਓ, ਫਿਰ ਆਪਾਂ ਸਾਰੀ ਗੱਲ ਕਰਦੇ ਹਾਂ।
ਨਹੀਂ ਜੀ, ਪੰਜ ਹਜ਼ਾਰ ਰੁਪਏ ਕਹਿ ਰਹੇ ਮੈਡਮ।
ਮੈਂ ਕਿਸੇ ਤੋਂ ਪੰਜ ਹਜ਼ਾਰ ਰੁਪਇਆ ਨਹੀਂ ਫੜਿਆ, ਮੇਰਾ ਸਾਰਾ ਆਫਿਸ ਵਾਲਾ ਸਟਾਫ ਬੁਲਾ ਲਓ। ਮੈਂ ਕੋਈ ਪੇਪਰ ਦਵਾਉਣ ਨਹੀਂ ਗਈ ਇਹਨਾਂ ਦਾ, ਮੈਂ ਕੋਈ ਪੇਪਰ ਦਵਾਉਣ ਨਹੀਂ ਇਹਨਾਂ ਦਾ ਗਈ। ਇੱਕ ਪਰਸੈਂਟ ਕੋਈ ਬੱਚਾ ਕਹਿ ਦੇਵੇ ਮੈਂ ਇੱਕ ਦਿਨ ਵੀ ਮਲੇਰਕੋਟਲੇ ਗਈ ਹੋਵਾਂ, ਇਹਨਾਂ ਤੋਂ ਮੈਂ ਪੇਪਰ 'ਚ ਪੈਸੇ ਇਕੱਠੇ ਕਰੇ ਹੋਣ, ਕੋਈ ਇੱਕ ਬੱਚਾ ਵੀ ਕਹਿ ਦੇਵੇ, ਠੀਕ ਹੈ ਨਾ, ਇੱਕ ਬੱਚਾ ਵੀ, ਠੀਕ ਹੈ ਨਾ। ਤੁਸੀਂ ਮੇਰੀ ਗੱਲ ਸੁਣੋ, ਜੋ ਵੀ ਕਰੈਕਸ਼ਨ ਹੈ ਅਸੀਂ ਕਰੈਕਸ਼ਨ ਪਾਈ ਹੋਈ ਹੈ।
ਮੈਡਮ, ਇਹ ਜਿਹੜੇ ਕਹਿ ਰਹੇ ਇੰਨੇ ਬੱਚਿਆਂ ਦੀ ਅਸੈਸਮੈਂਟ ਪਹਿਲੀ ਵਾਰ ਇਦਾਂ ਹੋਈ ਹੈ ਕਿ ਪਹਿਲਾਂ ਵੀ ਇਦਾਂ ਹੋਈ ਹੈ ਕਦੇ?
ਸਰ, ਮੈਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਠੀਕ ਹੈ ਨਾ, ਸਭ ਦਾ ਹੁੰਦਾ ਹੈ।
ਤੇ ਮੈਡਮ, ਜਿਹੜੇ ਕਹਿ ਰਹੇ ਡਿਗਰੀ ਨਹੀਂ ਹੈਗੀ ਤੁਹਾਡੇ ਕੋਲ ਵੀ, ਜਿਹੜੇ ਮਾਨਤਾ ਪ੍ਰਾਪਤ ਕਾਲਜ ਨਹੀਂ ਹੈਗਾ, ਇਹ ਕੀ ਵਜ੍ਹਾ ਜੀ?
ਕੌਣ ਕਹਿੰਦਾ ਡਿਗਰੀ ਨਹੀਂ ਹੈਗੀ ਮੇਰੇ ਕੋਲ?
ਤੁਹਾਡੇ ਕੋਲ ਡਿਗਰੀ ਨਹੀਂ ਹੈਗੀ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਮੈਂ ਪ੍ਰੋਟੈਸਟ ਦਿਖਾਵਾਂ?
ਦਿਖਾਓ ਮੈਮ।